ਬਹੁਤ ਸਾਰੇ ਪਰਿਵਾਰਾਂ ਦਾ ਇਹ ਸਵਾਲ ਹੈ ਕਿ ਕ੍ਰਿਸਚੀਅਨਸ ਜਿਹੜੇ ਨੇ ਉਹ ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਨਾਲ ਜੋੜਦੇ ਆ, ਉਹਨਾਂ ਨੂੰ ਲਾਲਚ ਦਿੰਦੇ ਆ, ਜਾਂ ਫਿਰ ਇੱਕ ਬਹੁਤ ਵੱਖਰੇ ਤਰ੍ਹਾਂ ਦੀ ਇੱਕ ਵਿਚਾਰਧਾਰਾ ਬੜੇ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਰਹੀ ਹੈ, ਆਉਣ ਵਾਲੇ ਦਿਨਾਂ ਵਿੱਚ ਵੀ ਹੋ ਸਕਦਾ ਉਹ ਰਵੇ, ਬਈ ਜਿਹੜੇ ਕ੍ਰਿਸਚੀਅਨਸ ਨੇ ਉਹ ਲੋਕਾਂ ਨੂੰ ਕੁਛ ਅਜਿਹੇ ਫੰਡਸ ਦਿੰਦੇ ਨੇ ਜਿਹਦਾ ਕਰਕੇ ਉਹਨਾਂ ਦੇ ਨਾਲ ਲੋਕ ਜੁੜੇ ਆ। ਮਾਫ ਕਰਨਾ, ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਕਈ ਵਾਰੀ ਛੋਟੇ-ਛੋਟੇ ਸਵਾਲ ਬਹੁਤ ਵੱਡੇ ਵਿਵਾਦ ਖੜੇ ਕਰ ਦਿੰਦੇ ਆ। ਇਹੋ ਜਿਹੀ ਕੋਈ ਵੀ ਪਰੰਪਰਾ ਨਹੀਂ ਹੈ ਪਵਿੱਤਰ ਬਾਈਬਲ ਦੇ ਅਨੁਸਾਰ, ਔਰ ਸਾਡੇ ਸਾਰੇ ਪ੍ਰੀਸਟ ਜਿੰਨੇ ਵੀ ਪੂਰੀ ਦੁਨੀਆ ਵਿੱਚ ਔਰ ਉੱਤਰ ਭਾਰਤ ਵਿੱਚ ਕੰਮ ਕਰਦੇ ਆ, ਸੇਵਕਾਈ ਦੇ ਕੰਮ ਕਰਦੇ ਆ, ਕੋਈ ਵੀ ਇਹੋ ਜਿਹੀ ਪਰੰਪਰਾ ਨਹੀਂ ਹੈ ਕਿ ਲੋਕਾਂ ਨੂੰ ਕਿਸੇ ਤਰੀਕੇ ਦੇ ਨਾਲ ਆਪਾਂ ਕਿਸੇ ਨੂੰ ਦਸ ਦਿਨ, ਵੀਹ ਦਿਨ, ਦੋ ਮਹੀਨੇ, ਚਾਰ ਮਹੀਨੇ, ਸਾਲ ਇਦਾਂ ਕਰ ਸਕਦੇ ਹਾਂ। ਮੈਨੂੰ ਲੱਗਦਾ ਨਹੀਂ ਵੀ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਆਪਾਂ ਇਦਾਂ ਕਿਸੇ ਦੇ ਨਾਲ ਕਰ ਸਕਦੇ ਹਾਂ ਤੇ ਉਹ ਤੁਹਾਡੇ ਮੂਹਰੇ ਆ ਕੇ ਬਹਿੰਦੇ ਆ। ਉਹਦੇ ਬਹਿਣ ਦਾ ਕਾਰਨ ਅੱਜ ਜਿਹੜਾ ਮੈਂ ਉਸ ਉਹਦੇ ਤੇ ਤੁਹਾਡਾ ਫੋਕਸ ਲੈ ਕੇ ਜਾਣਾ ਚਾਹੁੰਦਾ, ਕੀ ਕਾਰਨ ਹੈ ਲੋਕ ਇੰਨੀ ਵੱਡੀ ਗਿਣਤੀ ਵਿੱਚ ਮਤਲਬ ਕਿ ਖੋਜੇਵਾਲ ਚਰਚ ਆਉਂਦੇ ਆ, ਪ੍ਰੇਅਰਸ ਕਰਦੇ ਆ, ਕਰਵਾਉਂਦੇ ਆ ਤੇ ਪ੍ਰਭੂ ਉਹਨਾਂ ਨੂੰ ਬਰਕਤ ਦਿੰਦੇ ਆ? ਕਿਉਂਕਿ ਪੈਸਿਆਂ ਦੇ ਨਾਲ ਤਾਂ ਜੀਵਨ ਨਹੀਂ ਖਰੀਦਿਆ ਜਾ ਸਕਦਾ। ਪੈਸੇ ਦੇ ਨਾਲ ਤੁਸੀਂ ਬਹੁਤ ਚੀਜ਼ਾਂ ਖਰੀਦ ਸਕਦੇ ਆ, ਪਰ ਮਨ ਦੀ ਸ਼ਾਂਤੀ, ਸਵਾਸ ਔਰ ਤੰਦਰੁਸਤੀ ਮੇਰਾ ਖਿਆਲ ਹੈ ਪੈਸੇ ਨਾਲ ਖਰੀਦੀਆਂ ਜਾਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਔਰ ਬਾਈਬਲ ਸਾਨੂੰ ਇਹ ਦੱਸਦੀ ਹੈ ਕਿ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਆਏ, ਉਹਨਾਂ ਨੇ ਲੋਕਾਂ ਨੂੰ ਜੀਵਨ ਦਿੱਤਾ, ਉਹਨਾਂ ਨੇ ਲੋਕਾਂ ਦੇ ਦੁੱਖਾਂ ਨੂੰ ਦੂਰ ਕੀਤਾ। ਕਈ ਅਜਿਹੇ ਮੁਰਦੇ ਜਿਹੜੇ ਮਰ ਗਏ ਤੇ ਪ੍ਰਭੂ ਯਿਸੂ ਮਸੀਹ ਨੇ ਜ਼ਿੰਦਾ ਕੀਤੇ। ਤੁਹਾਨੂੰ ਪਤਾ ਇੱਕ ਲਾਜ਼ਰ ਨਾਂ ਦੇ ਵਿਅਕਤੀ ਨੂੰ ਪ੍ਰਭੂ ਯਿਸੂ ਮਸੀਹ ਨੇ ਜ਼ਿੰਦਾ ਕੀਤਾ ਸੀ, ਮਰ ਗਿਆ ਸੀ ਉਹ।
ਤੇ ਸਤਿਗੁਰੂ ਪ੍ਰਭੂ ਯਿਸੂ ਜੀ ਦਾ ਉਹਨਾਂ ਦੇ ਘਰ ਵਿੱਚ ਕਾਫੀ ਆਉਣ ਜਾਣ ਸੀਗਾ। ਜਦੋਂ ਵੀ ਉਹ ਉੱਧਰ ਏਰੀਏ 'ਚ ਜਾਂਦੇ ਸੀ, ਉਹਨਾਂ ਦੇ ਘਰ ਟਿਕਦੇ ਸਨ, ਉੱਥੇ ਭੋਜਨ ਵਗੈਰਾ ਕਰਿਆ ਕਰਦੇ ਸਨ। ਤੇ ਲਾਜ਼ਰ ਤੇ ਉਹਦੀਆਂ ਦੋ ਸਕੀਆਂ ਭੈਣਾਂ ਪ੍ਰਭੂ ਯਿਸੂ ਮਸੀਹ ਦੇ ਨਾਲ ਬਹੁਤ ਮੁਹੱਬਤ ਕਰਦੀਆਂ ਸਨ। ਤੇ ਬਾਈਬਲ ਦੱਸਦੀ ਹੈ ਕਿ ਪਤਰਸ ਪ੍ਰਭੂ ਯਿਸੂ ਮਸੀਹ ਦਾ ਇੱਕ ਚੇਲਾ ਹੈ। ਵੈਸੇ ਮੈਂ ਗੱਲ ਸ਼ੁਰੂ ਕਰ ਦਿੱਤੀ ਹੈ, ਇਹ ਕਾਫੀ ਲੰਬੀ ਹੋ ਜਾਏਗੀ। ਪਹਿਲਾਂ ਆਪਾਂ ਗੱਲ ਜਿਹੜੀ ਹੈ ਉਹ ਜਿਹੜੀਆਂ ਲਾਜ਼ਰ ਦੀਆਂ ਦੋ ਸਕੀਆਂ ਭੈਣਾਂ ਤੇ ਲਾਜ਼ਰ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ। ਲਾਜ਼ਰ ਜਦੋਂ ਮਰ ਗਿਆ ਤੇ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀਗਾ ਜਾਂ ਪੁਰਾਣਾ ਜਿਹੜਾ ਸੱਭਿਆਚਾਰ ਸੀਗਾ ਲੋਕਾਂ ਦਾ ਉਸ ਸਮੇਂ, ਉਹਨਾਂ ਦੇ ਵਿੱਚ ਇੱਕ ਪਰੰਪਰਾ ਸੀ, ਇੱਕ ਗੱਲ ਮੰਨੀ ਜਾਂਦੀ ਸੀ ਕਿ ਜਦੋਂ ਵਿਅਕਤੀ ਮਰਦਾ ਹੈ ਤੇ ਤਿੰਨ ਦਿਨ ਜਿਹੜਾ ਉਹਦਾ ਸਪਿਰਿਟ ਆ ਉਹ ਸੱਜੇ ਖੱਬੇ ਘੁੰਮਦਾ ਰਹਿੰਦਾ ਹੈ। ਤੇ ਬਹੁਤ ਸਾਰੇ ਲੋਕ ਇਹ ਵਿਸ਼ਵਾਸ ਕਰਦੇ ਸਨ ਕਿ ਕਈ ਵਾਰੀ ਉਹ ਆਤਮਾ ਦੁਬਾਰਾ ਬੰਦੇ ਵਿੱਚ ਐਂਟਰ ਕਰ ਜਾਂਦਾ ਹੈ ਤੇ ਉਹ ਬੰਦਾ ਜ਼ਿੰਦਾ ਹੋ ਜਾਂਦਾ। ਤੇ ਪ੍ਰਭੂ ਯਿਸੂ ਮਸੀਹ ਜਦੋਂ ਉੱਥੇ ਆਏ ਤੇ ਉੱਥੇ ਉਹਨਾਂ ਦੀ ਵਾਰਤਾਲਾਪ ਦੇ ਵਿੱਚ ਇੱਕ ਬਹੁਤ ਹੀ ਗੰਭੀਰ ਸ਼ਬਦ ਹੈ, ਕਹਿੰਦੇ ਤਿੰਨ ਦਿਨ ਹੋ ਗਏ ਲਾਜ਼ਰ ਮਰੇ ਨੂੰ। ਇਹਦਾ ਮਤਲਬ ਹੁਣ ਉਹ ਅਗਲੇ ਦਿਨ ਨੈਕਸਟ ਡੇ ਲਾਜ਼ਰ ਨੂੰ ਪ੍ਰਭੂ ਯਿਸੂ ਨੇ ਜ਼ਿੰਦਾ ਕੀਤਾ ਸੀ, ਤਾਂ ਕਿ ਉਹਨਾਂ ਦਾ ਇਹ ਵੀ ਵਹਿਮ ਨਿਕਲ ਜਾਏ ਕਿ ਤਿੰਨ ਦਿਨ ਦੇ ਅੰਦਰ ਅੰਦਰ ਜਿਹੜਾ ਬੰਦਾ ਉਹ ਜਿੰਦਾ ਹੋ ਸਕਦਾ, ਜੇ ਕਿਸੇ ਨੇ ਕੋਈ ਕਰਾਮਾਤ ਕਰਨੀ ਵੀ ਹੈ ਤੇ ਉਹ ਕਰ ਸਕਦਾ ਕਿਉਂਕਿ ਸਪਿਰਿਟ ਉੱਥੇ ਹੁੰਦਾ। ਪਰ ਤਿੰਨ ਦਿਨ ਦੇ ਮਰੇ ਬੰਦੇ ਨੂੰ ਜਿੰਦਾ ਕਰਕੇ ਪ੍ਰਭੂ ਯਿਸੂ ਮਸੀਹ ਨੇ ਉੱਥੇ ਦੇ ਲੋਕਾਂ ਦਾ ਵਹਿਮ ਕੱਢਿਆ ਸੀ। ਤੇ ਅੱਜ ਵੀ ਮੈਂ ਬਹੁਤ ਸਾਰੇ ਪਰਿਵਾਰਾਂ ਦੇ ਇਹੋ ਜਿਹੇ ਵਹਿਮ ਹੈ ਜਿਹੜੇ ਚਾਹੁੰਦਾ ਕਿ ਉਹ ਕੱਢੇ ਜਾਣ ਤਾਂ ਕਿ ਉਹ ਆਪਣੇ ਜੀਵਨ ਵਿੱਚ ਅੱਗੇ ਵੱਧ ਸਕਣ। ਸਾਡੀ ਕਿਸੇ ਵਿਅਕਤੀ ਦੇ ਵਿਸ਼ੇਸ਼ ਦੇ ਨਾਮ ਦੇ ਨਾਲ ਜਾਂ ਕਿਤੇ ਸਪੈਸੀਫਿਕ ਸ਼ਬਦ ਦੇ ਨਾਲ ਕੋਈ ਵੀ ਜੈਲਸ ਨਹੀਂ ਹੈ। ਕਿਸੇ ਵੀ ਸ਼ਬਦ ਦੇ ਨਾਲ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਸਾਡੇ ਮਨਾਂ ਨੂੰ ਕੋਈ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਸ਼ਾਂਤੀ ਦਾ ਸੰਦੇਸ਼ ਜਿੰਨੇ ਵੱਡੇ ਪੱਧਰ ਤੇ ਬਾਈਬਲ ਦੇ ਵਿੱਚ ਦਿੱਤਾ ਗਿਆ, ਸ਼ਾਇਦ ਹੀ ਕਿਸੇ ਹੋਰ ਪੰਨਿਆਂ ਦੇ ਉੱਤੇ ਇਹ ਸੰਦੇਸ਼ ਤੁਹਾਨੂੰ ਪੜ੍ਹਨ ਵਾਸਤੇ ਮਿਲੇ। ਪ੍ਰਭੂ ਯਿਸੂ ਮਸੀਹ ਦੇ ਲੋਕ ਲੜਨ ਤੋਂ ਘਬਰਾਉਂਦੇ ਨਹੀਂ ਆ, ਡਰਦੇ ਨਹੀਂ ਆ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੀ ਜਿਹੜੀ ਫਰੀਡਮ ਹੈ, ਲੜਨ ਦੀ ਆਜ਼ਾਦੀ ਹੈ, ਕਿਤੇ ਨਾ ਕਿਤੇ ਜਾ ਕੇ ਉਹਨੂੰ ਫੁੱਲ ਸਟਾਪ ਲਾਇਆ ਗਿਆ। ਇਸ ਕਰਕੇ ਪਰ ਕਈ ਯੋਧੇ ਤੇ ਸੂਰਵੀਰ ਕ੍ਰਿਸਚੀਅਨਿਟੀ ਦੇ ਅੰਦਰ ਉੱਠੇ ਆ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਲੜਾਈਆਂ ਵੀ ਕੀਤੀਆਂ, ਰਾਜ ਵੀ ਜਿੱਤੇ, ਰਾਜ ਕੀਤੇ ਵੀ ਔਰ ਲੜੇ ਵੀ ਉਹ ਬਹੁਤ ਸਾਰੇ ਮੁਲਕਾਂ ਦੇ ਨਾਲ। ਪੁਰਾਣਾ ਇਤਿਹਾਸ ਜੇ ਫੋਲ ਕੇ ਵੇਖੀਏ, ਅਸੀਂ ਉਹਦੇ ਵਿੱਚ ਦੇਖਦੇ ਹਾਂ ਕਿਵੇਂ ਯਹੋਵਾ ਦੇ ਚੁਣੇ ਹੋਏ ਯੋਧੇ ਸੂਰਵੀਰ ਉੱਠੇ ਆ ਔਰ ਉਹਨਾਂ ਦੀਆਂ ਬਹੁਤੀਆਂ ਉਮਰਾਂ ਵੀ ਨਹੀਂ ਸੀਗੀਆਂ। ਜੇ ਆਪਾਂ ਇਹ ਸੋਚੀਏ ਬਹੁਤ ਸਿਆਣੇ ਸੀ, ਇਦਾਂ ਦੀ ਵੀ ਕੋਈ ਗੱਲ ਨਹੀਂ। ਸੋਲਾਂ ਸੋਲਾਂ ਸਾਲਾਂ ਦੇ ਰਾਜੇ ਬਣਾਤੇ ਯਹੋਵਾ ਪਰਮੇਸ਼ਵਰ ਨੇ, ਗੱਭਰੂ ਜਵਾਨ। ਸੋ ਸੋਲਾਂ ਸਾਲਾਂ ਦੇ ਨੂੰ ਅਸੀਂ ਗੱਭਰੂ ਵੀ ਨਹੀਂ ਮੰਨਦੇ ਉੱਦਾਂ ਤਾਂ, ਕਿਉਂਕਿ ਸੋਲਾਂ ਸਾਲਾਂ ਦੇ ਤਾਂ ਹਜੇ ਬਹੁਤ ਮਤਲਬ ਕਿ ਹੇਠਲੇ ਪੱਧਰ ਤੇ। ਪਰ ਜਦੋਂ ਫਿਰ ਪਰਮੇਸ਼ਵਰ ਕੁਛ ਕਰਨ ਤੇ ਆ ਜਾਵੇ, ਜਦੋਂ ਸਿਆਣੇ ਉਹਦੇ ਆਖੇ ਨਾ ਲੱਗਣ, ਫਿਰ ਉਹ ਨਿਆਣਿਆਂ ਨੂੰ ਵੀ ਆਖੇ ਲਾ ਲੈਂਦਾ। ਜੇ ਫਿਰ ਕੋਈ ਆਦਮ ਜਾਤ ਕੋਈ ਵੀ ਉਹਦੇ ਆਖੇ ਨਾ ਲੱਗੇ, ਤਾਂ ਫਿਰ ਅਸੀਂ ਇਹ ਵੀ ਬਾਈਬਲ ਦੇ ਅੰਦਰ ਸਕ੍ਰਿਪਚਰ ਦੇਖਦੇ ਹਾਂ, ਪੜ੍ਹਦੇ ਹਾਂ ਕਿ ਫਿਰ ਉਹਨੇ ਪਸ਼ੂਆਂ ਪੰਛੀਆਂ ਦੇ ਕੋਲੋਂ ਵੀ ਆਪਣੇ ਕੰਮ ਕਰਵਾਏ ਆ। ਤੇ ਮੈਂ ਆਪ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜਿੰਨੀਆਂ ਵੀ ਚੰਗਿਆਈਆਂ ਪ੍ਰਭੂ ਯਿਸੂ ਦੇ ਨਾਮ ਵਿੱਚ ਅੱਜ ਹੋ ਰਹੀਆਂ, ਹਾਂ ਕਿਸੇ ਵੀ ਵਿਅਕਤੀ ਦਾ ਕੰਮ ਕਰਨ ਦਾ ਅੰਦਾਜ਼, ਤਰੀਕਾ ਅਲੱਗ ਹੋ ਸਕਦਾ ਹੈ, ਪਰ ਜਿੰਨੀਆਂ ਵੀ ਚੰਗਿਆਈਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਹੋ ਰਹੀਆਂ ਆ, ਉਹ ਗਲਤ ਨਹੀਂ ਆ। ਇਸ ਤਰ੍ਹਾਂ ਹੁੰਦਾ ਹੈ। ਬਾਈਬਲ ਦੇ ਵਿੱਚ ਚਿੰਨ੍ਹ ਤੇ ਚਮਤਕਾਰਾਂ ਦੀ ਇੱਕ ਬਹੁਤ ਵੱਡੀ ਲੰਬੀ ਕਤਾਰ ਹੈ, ਤੇ ਜਿਹੜੇ ਉਹਦੇ ਚਿੰਨ੍ਹ ਚਮਤਕਾਰਾਂ ਦੇ ਉੱਤੇ ਵਿਸ਼ਵਾਸ ਕਰਦੇ ਆ, ਮੰਨਦੇ ਆ, ਉਹਨਾਂ ਦੀ ਲਾਈਫ ਦੇ ਵਿੱਚ ਚਿੰਨ੍ਹ ਤੇ ਚਮਤਕਾਰ ਹੁੰਦੇ ਆ।